ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਸੀਗੀ ਦੂਸਰੀ ਪ੍ਰਭਾਤ ਫੇਰੀ ਤੇ ਨਾਲ ਹੀ ਆਪਾਂ ਸਵੇਰੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਤੇ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਤੇ ਪ੍ਰਭਾਤ ਫੇਰੀ ਰਵਾਨਾ ਹੋ ਚੁੱਕੀ ਸੀ। ਅੱਜ ਸੀਗੀ ਦੋ ਥਾਂ ਪੜਾਅ ਸੀਗਾ, ਇਸ ਕਰਕੇ ਪ੍ਰਭਾਤ ਫੇਰੀ ਹੈ 3:30 ਵਜੇ ਪੂਰੇ ਜਿਹੜੀ ਗੁਰਦੁਆਰਾ ਸਾਹਿਬ ਤੋਂ ਰਵਾਨਾ ਹੋ ਕੇ ਤੇ ਪਿੰਡ ਦੀ ਪਰਿਕਰਮਾ ਕਰਕੇ ਪਹਿਲੇ ਪੜਾਅ ਤੇ ਪਹੁੰਚ ਗਈ। ਸਰਵਣ ਕੀਰਤਨ ਸਰਵਣ ਕਰੋ ਜੀ।
ਤੇਰੇ ਭਜਨ ਬਿਨਾ ਜਿੰਦ ਚਿੱਕੜ ਡੁੱਬੀ ਆ ਜੀ, ਤੇਰੇ ਭਜਨ ਬਿਨਾ ਜਿੰਦ ਚਿੱਕੜ ਡੁੱਬੀ ਆ।
ਤੇਰੇ ਭਜਨ ਬਿਨਾ ਜਿੰਦ ਕੀਕਣ ਡੁੱਬੀ ਆ, ਤੇਰੇ ਭਜਨ ਬਿਨਾ ਜਿੰਦ ਕੀਕਣ ਡੁੱਬੀ ਆ।
ਮੇਰੇ ਸਤਿਗੁਰ।
ਸੁੱਖ ਲੈਣਗੇ ਨਸੀਬਾਂ ਵਾਲੇ, ਹੱਟ ਖੁੱਲ ਗਈ ਬਾਬੇ ਨਾਨਕ ਦੀ, ਖੁੱਲ ਗਈ ਬਾਬੇ ਨਾਨਕ ਦੀ। ਹੱਟ ਖੁੱਲ ਗਈ, ਹੱਟ ਖੁੱਲ ਗਈ ਬਾਬੇ ਨਾਨਕ ਦੀ, ਹੱਟ ਖੁੱਲ ਬਾਬੇ ਨਾਨਕ ਦੀ। ਸੁੱਖ ਲੈਣਗੇ ਨਸੀਬਾਂ ਵਾਲੇ, ਹੱਟ ਖੁੱਲ ਗਈ ਬਾਬੇ ਨਾਨਕ ਦੀ, ਹੱਟ ਖੁੱਲ ਗਈ ਬਾਬੇ ਨਾਨਕ ਦੀ। ਕੇ ਗੋਲੇ ਜੀ ਸਤਿਗੁਰੂ ਰੱਖ ਲੋ ਜੀ, ਸਤਿਗੁਰੂ ਰੱਖ ਲੋ, ਸਾਨੂੰ ਆਪਣੇ ਬਣਾ ਕੇ ਗੋਲੇ ਜੀ ਸਤਿਗੁਰੂ ਰੱਖ ਲੋ ਜੀ, ਸਤਿਗੁਰੂ ਰੱਖ ਲੋ।
ਰੱਖ ਲੋ ਜੀ ਸਾਨੂੰ ਰੱਖ ਲੋ, ਰੱਖ ਲੋ ਜੀ ਸਾਨੂੰ ਰੱਖ ਲੋ, ਰੱਖ ਲੋ ਜੀ ਸਾਨੂੰ ਰੱਖ ਲੋ, ਰੱਖ ਲੋ ਜੀ ਸਾਨੂੰ ਰੱਖ ਲੋ।
ਰੱਖ ਲੋ ਜੀ ਸਾਨੂੰ ਰੱਖ ਲੋ, ਰੱਖ ਲੋ ਜੀ ਸਾਨੂੰ ਰੱਖ ਲੋ, ਰੱਖ ਲੋ ਜੀ ਸਾਨੂੰ ਰੱਖ ਲੋ, ਰੱਖ ਲੋ ਜੀ ਸਾਨੂੰ ਰੱਖ ਲੋ।
ਸਾਨੂੰ ਆਪਣੇ ਬਣਾ ਕੇ ਗੋਲੇ ਸਤਿਗੁਰ ਰੱਖ ਲੋ ਜੀ, ਸਤਿਗੁਰ ਰੱਖ ਲੋ। ਸਾਨੂੰ ਆਪਣੇ ਬਣਾ ਕੇ ਗੋਲੇ ਸਤਿਗੁਰ ਰੱਖ ਲੋ ਜੀ, ਸਤਿਗੁਰ ਰੱਖ ਲੋ।
ਸਾਨੂੰ ਆਪਣੇ ਬਣਾ ਕੇ ਗੋਲੇ ਜੀ ਸਤਿਗੁਰ।
ਮੈਂ ਤਾਂ ਸਿਮਰਨ ਵੀ ਨਾ ਕੀਤਾ ਕਾਹਦੀ ਬੰਨਾਂ ਗਠੜੀ। ਮੈਂ ਤਾਂ ਸਿਮਰਨ ਵੀ ਨਾ ਕੀਤਾ ਕਾਹਦੀ ਬੰਨਾਂ ਗਠੜੀ।
ਓ ਮੈਂ ਤਾਂ ਸਿਮਰਨ ਵੀ ਨਾ ਕੀਤਾ ਕਾਹਦੀ ਬੰਨਾਂ ਗਠੜੀ। ਮੈਂ ਤਾਂ ਸਿਮਰਨ ਵੀ ਨਾ ਕੀਤਾ ਕਾਹਦੀ ਬੰਨਾਂ ਗਠੜੀ।
ਮੈਂ ਤਾਂ ਸਿਮਰਨ ਵੀ ਨਾ ਕੀਤਾ ਕਾਹਦੀ ਬੰਨਾਂ ਗਠੜੀ। ਮੈਂ ਤਾਂ ਸਿਮਰਨ ਵੀ।
ਨਾਨਕ ਕਰਕੇ ਗੋਲੇ, ਨਾਨਕ ਕਰਕੇ ਗੋਲੇ, ਨਾਨਕ ਕਰਕੇ ਗੋਲੇ, ਨਾਨਕ ਕਰਕੇ ਗੋਲੇ।
ਆਸ ਜਿਹਾ ਬੀਜੈ ਸੋ ਲੁਣੈ, ਮੱਥੇ ਜੋ ਲਿਖਿਆਸ। ਰੈਣ ਬਿਹਾਣੀ ਪਛਤਾਣੀ ਉਠ ਚੱਲੀ ਗਈ ਨਿਰਾਸ਼। ਜਿਨ ਕਉ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਅਸਾਸ ਹੁੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ।
ਸਾਵਣ ਸਾਸੀ ਕਾਮਣੀ, ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸਚ ਰੰਗ, ਏਕੋ ਰਾਮ ਆਧਾਰ।
ਉਸ ਤੋਂ ਬਾਅਦ ਦੇਗ ਦਾ ਪ੍ਰਸ਼ਾਦ ਲੈ ਕੇ ਆਪਾਂ ਪਹੁੰਚ ਗਏ ਸਿੱਧਾ ਘਰੇ।
ਵਿਖਿਆ।
ਘਰੇ ਆ ਕੇ ਤੇ ਪਸ਼ੂਆਂ ਨੂੰ ਪਾਏ ਪੱਠੇ ਤੇ ਨਾਲੇ ਚੱਕਣਾ ਸੀ ਆਪਾਂ ਗੋਹਾ। ਗੋਹਾ ਗੋਹਾ ਚੱਕ ਕੇ ਹੋਣਾ ਸੀ ਵਿਹਲੇ ਤੇ ਫਿਰ ਆਪਾਂ ਤਿਆਰ ਹੋ ਕੇ ਜਾਣਾ ਸੀਗਾ ਆਪਾਂ ਅੱਜ ਕੰਮ 'ਤੇ ਵੀ। ਤੇ ਅੱਜ ਸੰਗਰਾਂਦ ਦਾ ਵੀ ਦਿਹਾੜਾ ਸੀਗਾ, ਤਾਂ ਕਰਕੇ ਥੋੜ੍ਹੀ ਜਿਹੀ ਧੁੰਦ ਵੀ ਜ਼ਿਆਦਾ ਸੀਗੀ। ਇਸ ਕਰਕੇ ਆਪਾਂ ਪਹਿਲਾਂ ਹੀ ਕੰਮ ਕੁਮ ਨਿਬੇੜ ਕੇ ਦੋ ਮੋਟਰ ਦੀ ਮਾਰੀ ਕਿੱਕ ਤੇ ਮੋਟਰ ਕਰਕੇ ਸਟਾਰਟ ਤੇ ਆਪਾਂ ਚੱਲ ਗਏ ਬੰਗਿਆਂ ਨੂੰ। ਜਾਂਦੇ ਜਾਂਦੇ ਬਣਾਈ ਵੀਡੀਓ ਤੇ ਘਰ ਵਾਲੀ ਹੋਈ ਸੀ ਗੁੱਸੇ, ਕਿਉਂਕਿ ਥੋੜ੍ਹੀ ਜਿਹੀ ਫਾਈਟ ਹੋ ਗਈ ਸੀਗੀ ਸਾਡੇ ਦੇ ਵਿੱਚ, ਤਾਂ ਕਰਕੇ ਥੋੜ੍ਹੀ ਜਿਹੀ ਮੂੰਹ ਮੋਟਾ ਕਰ ਲਿਆ। ਮੈਂ ਕਿਹਾ ਲੈ ਬਈ ਸੋਹਣੀ ਲੱਗਦੀ ਹੈ ਤਾਂ ਬਹੁਤ ਵਧੀਆ ਦਿਨ ਲੰਘੂਗਾ ਅੱਜ ਤਾਂ, ਹੈ ਨਾ। ਪਰ ਕਿੱਥੇ ਪੂਰੇ 2:30 'ਤੇ ਫੋਨ ਆ ਗਿਆ, ਕਹਿੰਦੀ ਛੇਤੀ ਆ ਜਾਓ, ਮੇਲਾ ਦੇਖਣ ਜਾਣਾ। ਮੈਂ ਕਿਹਾ ਲੈ ਤੂੰ ਤਾਂ ਗੁੱਸੇ ਸੀਗੀ। ਅਤੇ ਆਪਾਂ ਪਹੁੰਚ ਗਏ ਮੂਲ ਦੀ ਆਪਣੀ ਆਈਸਕ੍ਰੀਮ ਪਾਰਲਰ 'ਚ ਅਤੇ ਫਿਰ ਆਪਾਂ ਚੱਲ ਗਏ ਆਪਣੇ ਮਿੱਤਰਾਂ ਨੂੰ ਮਿਲਣ। ਸਾਡੇ ਮਿੱਤਰ ਆਏ ਹੋਏ ਸੀਗੇ ਜੀ ਆਪਣੇ ਗੁਲਪੁਰ ਭਾਜੀ ਢਾਡੀ ਸਾਹਿਬ, ਤਾਂ ਫਿਰ ਉਹਨਾਂ ਨੂੰ ਚਾਹ ਬਣਾਉਣੀ ਸੀਗੀ ਅਤੇ ਫਿਰ ਆਪਣੇ ਚਲੇ ਗਏ ਜੀ ਆਪਣੇ ਚਾਏ ਵਾਲਿਆਂ ਦੇ। ਅਤੇ ਚਾਚਾ ਜੀ ਹੁਣੀ ਪਹੁੰਚ ਗਏ ਸੀਗੇ ਅਤੇ ਚਾਚੇ ਦੇ ਨਾਲ ਇੱਧਰ ਮੋਟਾ ਭਾਜੀ ਕੈਨੇਡਾ ਤੋਂ ਇਹ ਵੀ ਪਹੁੰਚੇ, ਉਹ ਭਰਮ ਯਾਰ ਤੋਂ ਚੇਤਨ ਕੈਨੇਡਾ। ਅਤੇ ਉਸ ਤੋਂ ਬਾਅਦ ਸਾਡੇ ਬੰਦੇ ਜਿਹੜੇ ਆਏ ਸੀ ਚਾਹ ਪੀਣ ਲਈ, ਅਤੇ ਬਹੁਤ ਬਹੁਤ ਧੰਨਵਾਦ ਗੁਲਪੁਰ ਸਾਹਿਬ, ਸ਼ੰਮੀ ਭਾਜੀ, ਚਾਚਾ ਜੀ, ਸਾਰੇ ਵੀਰਾਂ ਦਾ ਜਿਹੜੇ ਚਾਹ ਪੀ ਕੇ ਸਾਨੂੰ ਸੇਵਾ ਦਾ ਮੌਕਾ ਸੇਵਾ ਕਰਕੇ ਤੇ ਫਿਰ ਆਪਾਂ ਆ ਗਏ ਜੀ ਪਿੰਡ ਨੂੰ। ਪਿੰਡ ਤੋਂ ਜਾਣਾ ਸੀ ਆਪਾਂ ਪਟਲਾਵੇ ਸੰਤਾਂ ਦੇ ਮੇਲੇ ਦੇ ਉੱਤੇ। ਲਓ ਜੀ ਪਹੁੰਚ ਗਏ ਜੀ ਆਪਾਂ ਪਟਲਾਵੇ ਮੇਲੇ 'ਤੇ ਜਾਣ ਲਈ ਤਿਆਰ, ਰੈਡੀ ਸ਼ੈਡੀ, ਸਵੇਰ ਦੇ ਗੁੱਸੇ ਗੁੱਸੇ ਸਭ ਭੁਲਾ ਕੇ ਤੇ ਆਪਾਂ ਪਹੁੰਚ ਗਏ ਜੀ ਮੇਲੇ 'ਤੇ। ਸੰਤ ਬਾਬਾ ਕਨ੍ਹਈਆ ਸਿੰਘ ਜੀ ਪਟਲਾਵੇ ਵਾਲਿਆਂ ਦੀ ਯਾਦ 'ਚ ਜਿਹੜਾ ਮੇਲਾ ਸੀਗਾ ਉਹ ਲੱਗ ਗਿਆ ਸੀ ਅੱਜ। ਤੇ ਪਹਿਲਾਂ ਗੁਰੂ ਘਰ ਟੇਕਿਆ ਮੱਥਾ, ਮੱਥਾ ਟੇਕਣ ਤੋਂ ਬਾਅਦ ਫਿਰ ਆਪਾਂ ਜੀ ਪਹੁੰਚਣਾ ਸੀਗਾ ਅੰਗੀਠਾ ਸਾਹਿਬ 'ਤੇ। ਆਪਣੇ ਪਿੰਡ ਦੇ ਬੰਦੇ ਮੇਲਾ ਦੇਖ ਕੇ ਲੰਗਰ ਛਕਾ ਕੇ ਵਾਪਸ ਆਉਂਦੇ ਹੋਈ ਸੰਗਤ। ਅਤੇ ਫਿਰ ਪਹਿਲਾਂ ਅੰਗੀਠਾ ਸਾਹਿਬ ਮੱਥਾ ਟੇਕਿਆ। ਅੰਗੀਠਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਫਿਰ ਅਸੀਂ 10 ਮਿੰਟ ਬਾਬਾ ਜੀ ਦੀ ਚੌਂਕੀ ਦੇ ਵਿੱਚ ਹਾਜ਼ਰੀ ਭਰੀ ਅਤੇ ਹਾਜ਼ਰੀ ਭਰਨ ਤੋਂ ਬਾਅਦ ਫਿਰ ਆਪਾਂ ਲੰਗਰ ਹਾਲ ਦੇ ਵਿੱਚ ਪਹੁੰਚ ਗਏ। ਲੰਗਰ ਛਕ ਕੇ ਅਤੇ ਬਾਅਦ ਵਿੱਚ ਆਪਾਂ ਬਾਬਾ ਜੀ ਨੂੰ ਫਿਰ ਬੁਲਾਈ ਫਤਿਹ ਅਤੇ ਫਿਰ ਆਪਾਂ ਲੰਗਰ ਛਕਿਆ, ਭੱਲੇ, ਮਟਰ ਪਨੀਰ ਅਤੇ ਮਿਕਸ ਸਬਜ਼ੀ ਦੇ ਨਾਲ। ਲੰਗਰ ਛਕਣ ਤੋਂ ਬਾਅਦ ਫਿਰ ਆਪਾਂ ਮੇਲਾ ਦੇਖਣ ਦੇ ਲਈ ਵੜ ਗਏ ਦੁਕਾਨਾਂ ਦੇ ਵਿੱਚ ਅਤੇ ਮੈਡਮ ਹੋਣੀ ਸਾਡਾ 200 ਰੁਪਏ ਦਾ ਖਰਚਾ ਕਰਾਉਣ ਤੋਂ ਬਾਅਦ ਆਪਣੇ ਘਰੇ ਪਹੁੰਚ ਗਏ ਜੀ ਉੱਚੇ। ਲਓ ਜੀ ਉੱਚੇ ਆ ਕੇ ਅਤੇ 10 ਮਿੰਟ ਰੁਕਣ ਤੋਂ ਬਾਅਦ ਫਿਰ ਆਪਾਂ ਘਰੇ ਆ ਕੇ ਧੋਣੇ ਸੀਗੇ ਕੱਪੜੇ। ਮੈਂ ਕਿਹਾ ਜੀ ਮਸ਼ੀਨ ਲਾਓ, ਮੈਂ ਆਇਆ। ਦੇਖਦੀ ਤਾਂ ਇੱਦਾਂ ਸੀ ਡੈਂਬਰਿਆਂ ਵਾਂਗੂ ਕਿ ਚੱਲਾ ਆਪ ਮੈਨੂੰ ਫਸਾ ਚੱਲਾ। ਮੈਂ ਕਿਹਾ ਚੱਲ ਚੱਲ ਪੱਠੇ ਲੈ ਕੇ ਆਇਆ ਮੈਂ ਚੱਕ ਕੇ, ਤੂੰ ਮਸ਼ੀਨ 'ਚ ਪਾਣੀ ਪਾਈ ਉਹਨੂੰ। ਲਓ ਜੀ ਆਪਾਂ ਪਹੁੰਚ ਗਏ ਖੇਤਾਂ 'ਚ, ਪੱਠੇ ਵੱਢੇ ਪਏ ਸੀਗੇ। ਸ਼ਾਮ ਦੇ ਵੱਜ ਚੁੱਕੇ ਸੀ 6 ਅਤੇ ਆਪਾਂ ਪੱਠੇ ਦਾੜ ਰੱਖੇ ਮੋਟਰਸਾਈਕਲ 'ਤੇ, ਮਾਰੀ ਕਿੱਕ ਅਤੇ ਆ ਗਏ ਆ ਗਏ ਆ ਗਏ ਮਿੱਤਰੋ। ਆ ਪਹੁੰਚ ਗਏ ਜੀ, ਉੱਪਰ ਪੱਠੇ ਲੈ ਕੇ ਆ ਗਿਆ ਵੀ, ਕਿਆ ਬਾਤਾਂ। ਚੋਬਰ ਇਹ ਦੱਸ ਰਿਹਾ ਕਿ ਅਸੀਂ ਕੰਮ ਵੀ ਕਰ ਲਈਦਾ, ਰਾਤ ਵੇਲੇ ਵੀ ਪੱਠੇ ਲਿਆਉਣੇ ਪੈਂਦੇ ਆ। ਅਤੇ ਆ ਕੇ ਫਿਰ ਮਸ਼ੀਨ ਲੱਗੀ ਹੋਈ ਸੀਗੀ, ਪਾਈ ਸਰਫ ਅਤੇ ਕੱਪੜੇ ਸਿੱਟਣੇ ਵਿੱਚ ਸ਼ੁਰੂ ਕਰਤੇ। ਇੱਧਰ ਕੁੜਤਾ ਪਜਾਮਾ ਧੋ ਰਿਹਾ ਸੀ।
ਤੇ ਰਾਤ ਨੂੰ 10:30 ਵਜੇ ਤੱਕ ਅਸੀਂ ਕੱਪੜੇ ਧੋ ਕੇ ਵਿਹਲੇ ਹੋਏ। ਫਿਰ ਜਾ ਕੇ ਅਸੀਂ ਕਿਤੇ ਦੁੱਧ ਦਾ ਗਲਾਸ ਨਸੀਬ ਹੋਇਆ ਮਿੱਤਰੋ। ਕੱਪੜੇ ਧੋ ਧੋ ਕੇ ਲਾਗੇ ਢੇਰ ਮਿੱਤਰੋ। ਉਸ ਤੋਂ ਬਾਅਦ ਆਪਾਂ ਫਿਰ ਦੁੱਧ ਛਕ ਕੇ ਤੇ ਆਪਾਂ ਸਾਰਿਆਂ ਨੂੰ ਬੁਲਾਈ ਫਤਿਹ। ਮੈਂ ਕਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।